ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੱਕ ਬਹੁਤ ਵੱਡਾ ਇਤਿਹਾਸਕ ਫੈਸਲਾ ਕਰਕੇ ਅੱਜ ਸਾਰੇ ਕੌਮ ਨੂੰ, ਪੰਥ ਨੂੰ ਇੱਕ ਪਲੇਟਫਾਰਮ ਤੇ ਖੜਾ ਕੀਤਾ ਹੈ। ਜਿਹੜੇ ਲੋਕਾਂ ਨੇ ਕੋਸ਼ਿਸ਼ ਕੀਤੀ ਕਿ ਅਸੀਂ ਉਹ ਫੈਸਲਾ ਨਹੀਂ ਮੰਨਣਾ, ਅੱਜ ਸਾਰਾ ਦੁਨੀਆ, ਸਾਰਾ ਪੰਥ ਉਹਨਾਂ ਦੇ ਖਿਲਾਫ ਹੋਇਆ ਖੜਾ ਹੈ। ਅੱਜ ਤੁਸੀਂ ਦੇਖ ਹੀ ਰਹੇ ਹੋ, ਅੱਜ ਤੁਹਾਡਾ ਉਤਸ਼ਾਹ, ਤੁਹਾਡੀ ਹਿੰਮਤ। ਲੋਕ ਪੁੱਛਦੇ ਸੀ ਕਿ ਤੁਸੀਂ ਉਹਨਾਂ ਦੇ ਨਾਲ ਹੋ ਜਾਂ ਖਿਲਾਫ ਹੋ। ਅਸੀਂ ਕਹਿੰਦੇ ਸੀ ਅਸੀਂ ਉਹਨਾਂ ਦੇ ਖਿਲਾਫ ਹਾਂ, ਫਿਰ ਅਸੀਂ ਆ ਰਹੇ ਹਾਂ। ਮੈਂ ਵਧਾਈ ਦਿੰਦਾ ਇਆਲੀ ਸਾਹਿਬ ਨੂੰ। ਇਆਲੀ ਸਾਹਿਬ ਦੇ ਜਿੱਤਣ ਦਾ ਕਾਰਨ ਦੱਸਦਾ, ਜਿਹੜਾ ਤੁਸੀਂ ਮੈਨੂੰ ਵੀ ਕਿਹਾ ਸੀ, ਪਰ ਮੈਂ ਤੁਹਾਡੀ ਗੱਲ ਮੰਨੀ ਨਹੀਂ ਉਦੋਂ। ਉਦੋਂ ਕੀ ਗੱਲ ਸੀ ਕਿ ਸੁਖਬੀਰ ਦੀ ਫੋਟੋ ਕੱਟ ਦਿਓ, ਅਸੀਂ ਤੁਹਾਨੂੰ ਇਲੈਕਸ਼ਨ ਜਿਤਾ ਦਿਆਂਗੇ। ਪਰ ਗੱਲ ਇਹ ਸੀ ਵੀ ਪਾਰਟੀ ਦਾ ਪ੍ਰਧਾਨ ਸੀ, ਫੋਟੋ ਕੱਟਣੀ ਵੀ ਔਖੀ ਲੱਗੀ ਕਿ ਜਿਹੜੀ ਪਾਰਟੀ ਦੇ ਵਿੱਚੋਂ ਉਹਦੀ ਫੋਟੋ ਕੱਟ ਦਈਏ, ਗੱਲ ਚੰਗੀ ਨਹੀਂ ਲੱਗਦੀ। ਸੋ ਉਹਦਾ ਰਿਜ਼ਲਟ ਭੁਗਤਣਾ ਪਿਆ। ਇਆਲੀ ਸਾਹਿਬ ਨੇ ਫੋਟੋ ਕੱਟੀ ਤੇ ਬਹੁਤ ਵੱਡੇ ਮਾਰਜਨ ਦੇ ਨਾਲ ਇਹ ਜਿੱਤੇ। ਸੋ ਜੋ ਗੁਰੂ ਦੀ ਗੱਲ ਹੈ, ਜੋ ਪੰਥ ਦੀ ਗੱਲ ਹੈ, ਉਹਦਾ ਕੋਈ ਮੁਕਾਬਲਾ ਨਹੀਂ ਹੋ ਸਕਦਾ। ਅਸੀਂ ਬੜਾ ਜ਼ੋਰ ਲਾਇਆ ਸੀ ਕਿ ਅੰਮ੍ਰਿਤਪਾਲ ਦੇ ਮੁਕਾਬਲੇ ਦੇ ਵਿੱਚ ਆਪਾਂ ਕੋਈ ਬੰਦਾ ਨਾ ਖੜਾ ਕਰੀਏ, ਤੇ ਇਹ ਗੱਲ ਸੀ ਏਜੰਸੀਆਂ ਦੇ ਬੰਦੇ ਨੇ। ਜਿਹੜਾ ਉਹਨਾਂ ਦੇ ਨਾਲ ਹੈ ਉਹ ਪੰਥਕ ਹੈ, ਉਹ ਸੋਚ ਵਧੀਆ ਹੈ, ਉਹ ਚੰਗਾ ਬੰਦਾ ਹੈ। ਜਿਹੜਾ ਉਹਨਾਂ ਦੇ ਨਾਲ ਨਹੀਂ ਹੈ ਉਹ ਏਜੰਸੀਆਂ ਦਾ ਬੰਦਾ ਹੈ, ਉਹ ਕਾਂਗਰਸੀ ਹੈ, ਉਹ ਬੀਜੇਪੀ ਵਾਲਾ ਹੈ, ਉਹ ਆਰਐਸਐਸ ਵਾਲਾ ਹੈ। ਮੇਰਾ ਖਿਆਲ ਹੈ ਵੀ ਆਪਾਂ ਕਿੰਨੇ ਹੀ ਉਹ ਲਾ ਦਈਏ, ਉਹ ਨਹੀਂ ਲੱਗ ਜਾਂਦੇ ਨੇ। ਆਪ ਮੇਰਾ ਖਿਆਲ ਹੈ ਵੀ ਤੁਸੀਂ ਦੇਖਿਆ ਕਿ ਸਾਰੀ ਬੀਜੇਪੀ ਵਿਆਹ ਦੇ ਵਿੱਚ ਫਿਰਦੀ ਸੀ। ਉਹ ਕਿਹੜਾ ਲੀਡਰ ਹੈ ਜਿਹਦੇ ਕੋਲ ਨਹੀਂ ਜਾ ਕੇ ਆਏ? 10 ਸਾਲ ਉਹਨਾਂ ਦੇ ਬਾਜ਼ਾਰ ਦੇ ਹਿੱਸਾ ਰਹੇ। ਅਸੀਂ ਜ਼ੋਰ ਲਾ ਕੇ ਆ ਝੁੰਦਾ ਸਾਹਿਬ ਵਿੱਚ ਸੀਗੇ, ਜਦੋਂ ਅਸੀਂ ਕਿਹਾ ਕਿ ਕਿਸਾਨ ਅੰਦੋਲਨ ਚੱਲਦਾ ਹੈ, ਆਪਾਂ ਨੂੰ ਬੀਜੇਪੀ ਨਾਲ ਤੋੜ ਵਿਛੋੜਾ ਕਰ ਦੇਣਾ ਚਾਹੀਦਾ। ਚਿੱਠੀ ਲਿਆਂਦੀ ਕਿ ਚਿੱਠੀ ਦੇਖੋ, ਚਿੱਠੀ ਦੇ ਵਿੱਚ ਕੀ ਲਿਖਿਆ ਹੋਇਆ। ਬਾਦਲ ਸਾਹਿਬ ਤੋਂ ਬਿਆਨ ਦਵਾਤਾ ਕਿ ਬਿੱਲ ਬਹੁਤ ਵਧੀਆ ਨੇ। ਅਖੀਰ ਦੇ ਵਿੱਚ ਜਦੋਂ ਘਰ ਹੀ ਧਰਨਾ ਲਾ ਲਿਆ, ਘਰੋਂ ਬਾਹਰ ਨਿਕਲਣਾ ਬੰਦ ਕਰਤਾ, ਫੇਰ ਕਹਿੰਦੇ ਵੀ ਹੁਣ ਤਾਂ ਆਪਾਂ ਤੋੜ ਵਿਛੋੜਾ ਕਰ ਦਈਏ। ਸੋ ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਰਿਆਂ ਨੇ ਬਹੁਤ ਹਿੰਮਤ ਦੇ ਨਾਲ ਮਿਹਨਤ ਕੀਤੀ ਹੈ, ਹਿੰਮਤ ਕੀਤੀ ਹੈ। ਡਾਕਟਰ ਘੱਗਾ ਸਾਹਿਬ ਵੀ ਬਹੁਤ ਵੱਡੀ ਫੌਜ ਦੇ ਨਾਲ ਲੈ ਕੇ ਆਏ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਤੇ ਹੋਰ ਤਕਰੀਬਨ ਸਾਡੇ ਸਾਰੇ ਸਰਕਲ ਪ੍ਰਧਾਨ ਸਤਰਾਣੇ ਤੋਂ ਆਏ ਨੇ। ਸਰਕਲ ਪ੍ਰਧਾਨ ਤਾਂ ਸਭ ਤਕਰੀਬਨ ਸਾਰੇ ਪਟਿਆਲਾ ਇਕੱਠਾ ਹੋਇਆ ਵੀ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਨਾਭੇ ਤੋਂ ਬਹੁਤ ਬੜਾ ਜਥਾ ਆਇਆ।